ਨਿਕਾਜਿਆ ਪਚੰਗੀ ਜਹੂਰ ਸਾਹਿਬ ਤੋਂ ਮੇਰਾ ਮਿੱਤਰ ਬਣਿਆ ਇਹਨੇ 2 ਮਿੰਟ ਦਾ ਕੋਈ ਸ਼ਬਦ ਸੁਣਾਉਣਾ ਵਾ ਤੋ ਇਹ ਜਿਹੜਾ ਹਜੂਰ ਸਾਹਿਬ ਵਾਲਾ ਸਿੰਘ ਆ ਪਹਿਲਾਂ ਆਪਣਾ ਸ਼ਬਦ ਸੁਣਾਉਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਦਾ ਵੇਦਾ ਜਵੇ ਮੈਂ ਸਿੱਖੀ ਸਦਾ ਗੁਰਾ ਕਾਨੇ ਤੇ ਮੰਮਾ ਵਾਜੀਆ ਪੈਰੋਂ ਨਸਾਨੇ ਕਾਓ ਖੇਤ ਜਮਾਂਦੀ ਸੂਦਵਾ ਅਬ ਜੂ ਜਨ ਕੋ ਦਾਓ ਸੁਦਾ ਸੋ ਪੇ ਚਾਨੀ ਹੈ ਜੋ ਲੜੀ ਦੀ ਕੇਤਾ ਉਹ ਜਾ ਬੁਝ ਜਾ ਕਤਮ ਹੈ ਤਬੂ ਆ ਜਾ ਦੇ ਕੇਤ ਮਿਟਾ ਵੀਆ

ਪੱਤੀ ਖੇਲੀਆ ਦਾ ਇਹ ਪਤਾ ਰੋਟ ਗੇਸ ਕਾ ਲੇਦਾ ਯਾਦ ਜਦ ਬੁਲਦੇ ਬਾਦਸੀ ਗੁਗੋ ਬੇ ਸਿੰਜੀ ਜਾਦ ਨਾ ਨੂੰ ਪਾਵੇ ਸਤ ਸ੍ਰੀ ਅਕਾਲ ਇਹ ਪਚੰਗੀ ਤਖਤ ਸ੍ਰੀ ਹਜੂਰ ਸਾਹਿਬ ਸੱਚਖੰਡ ਅਬਚਲ ਨਗਰ ਉੱਥੋਂ ਦਾਵਾ ਉੱਥੋਂ ਦੇ ਬੱਚਿਆਂ ਦੇ ਵਿੱਚ ਤੇ ਨੌਜਵਾਨਾਂ 'ਚ ਵੀ ਖੂਬੀ ਆ ਵੀ ਉਹ ਸਾਤ ਸੂਰਤ ਵੀ ਆ ਤੇ ਹਥਿਆਰ ਵੀ ਕੋਲ ਰੱਖਦੇ ਆ ਤੋਂ ਸਿੱਖਾ ਨੂੰ ਗੁਰੂ ਦਾ ਇਹ ਵੀ ਹੁਕਮ ਆ ਕਿ ਆਪਣੇ ਹੱਥ ਦੇ ਵਿੱਚ ਸ਼ਸਤਰ ਵੀ ਰੱਖਣਾ ਘਰਾਂ ਦੇ ਵਿੱਚ ਵੀ ਰੱਖਣਾ ਇਹ ਨਾ ਹੋਵੇ ਵੀ ਮੁੰਡੇ ਦਾ ਵਿਆਹ ਹੋਵੇ ਤੇ ਕਿਰਪਾਨ ਲੈਣ ਗੁਰਦੁਆਰਾ ਸਾਹਿਬ ਜਾਂਦੇ ਆ ਹਰ ਘਰ ਦੇ ਵਿੱਚ ਕਿਰਪਾਨ ਚਾਹੀਦੀ ਆ ਇਹ ਵੀ ਗੁਰੂ ਦਾ ਹੁਕਮ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ